ਝਗੜਾ ਛੁਡਵਾਉਣਾ ਨੌਜਵਾਨ ਨੂੰ ਪਿਆ ਮਹਿੰਗਾ,
ਸਰ ਇਹ ਘਰੋਂ ਅਚਾਨਕ ਇਸ ਤਰ੍ਹਾਂ ਗਿਆ ਸੀਗਾ, ਬਾਜ਼ਾਰ ਗਿਆ, ਸਾਨੂੰ ਨਹੀਂ ਪਤਾ। ਜਦੋਂ ਮਤਲਬ ਕਿ ਰਾਤ ਇਹ ਬਹੁਤ ਜ਼ਿਆਦਾ ਖੂਨ ਨਾਲ ਲਿਬੜਿਆ, ਬਿਲਕੁਲ ਲੇਥੂ ਪੇਥੂ ਹੋਇਆ ਘਰ ਆਇਆ।
ਨੌਜਵਾਨ ਨੂੰ ਕੀਤਾ ਲਹੂ ਲੁਹਾਨ।
ਭਾਈ ਮੈਂ ਨਾ ਇਸ ਤਰ੍ਹਾਂ ਜਾਂਦਾ ਦੁਕਾਨ 'ਤੇ ਕਿ ਕਿ ਝਗੜਾ ਹੁੰਦਾ ਸੀ ਮੁੰਡੇ ਦਾ, ਕਿ ਮੈਂ ਕਿਹਾ ਕਿ ਛੱਡੋ ਯਾਰ, ਕਿ ਉਹਨਾਂ ਛੱਡ ਕੇ ਮੈਨੂੰ ਉਸੇ ਵੇਲੇ ਮੈਨੂੰ ਫੜ ਲਿਆ, ਕਿ ਦਾਤਰ ਮਾਰਨ ਡਿਆ ਪਏ, ਇਸ ਤਰ੍ਹਾਂ ਬੈਸਬਾਲ ਮਾਰਨ ਡਿਆ ਪਏ, ਕਿ ਦੋ ਤਿੰਨ ਉਹਨਾਂ ਕੋਲ ਪਿਸਟਲ ਵੀ ਹੈਗੇ ਸੀ, ਉਹਨਾਂ ਨੇ ਮੇਰੇ ਮੱਥੇ 'ਤੇ ਰੱਖੇ ਕਿ ਜੇ ਕੋਈ ਗੱਲ ਕੀਤੀ ਤੈਨੂੰ ਗੋਲੀ ਮਾਰ ਦਾਂਗੇ।
ਪੀੜਤ ਨੇ ਕੀਤੀ ਇਨਸਾਫ ਦੀ ਮੰਗ।
ਸਹੀ ਹੈ, ਲੜਾਈ ਝਗੜਾ ਹੋਇਆ ਇਹਨਾਂ ਦਾ ਬ- ਸ਼ਾਦੀ ਸ਼ਾਹ ਦੇ ਕੋਲ ਤੇ ਉਹਦਾ ਡਾਕਟਰ ਕੱਟ ਕੇ ਦਿੱਤਾ ਸੀ ਤੇ ਹਾਲੇ ਤੱਕ ਰਿਜ਼ਲਟ ਮਿਲਿਆ ਨਹੀਂ। ਰਿਜ਼ਲਟ ਆਉਣ ਤੇ ਅਗਲੀ ਕਾਰਵਾਈ ਕੀਤੀ ਜਾਏਗੀ, ਤਫਤੀਸ਼ ਚੱਲ ਰਹੀ ਸਾਡੀ।
ਜਿਵੇਂ ਕਹਿੰਦੇ ਆ ਕਿ ਪਰਾਏ ਫੱਟੇ 'ਚ ਪੈਰ ਅੜਾਉਣਾ ਚੰਗਾ ਨਹੀਂ ਹੁੰਦਾ, ਭਾਵੇਂ ਤੁਹਾਡਾ ਦਖਲ ਦੇਣ ਦਾ ਕਾਰਨ ਕਿੰਨਾ ਹੀ ਸੁਚੱਜਾ ਕਿਉਂ ਨਹੀਂ ਹੈ, ਪਰ ਅੱਜ ਦਾ ਜ਼ਮਾਨਾ ਭਲਾਈ ਨਹੀਂ ਜਰਦਾ। ਇਹੋ ਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਸ਼ਹਿਰ ਅੰਮ੍ਰਿਤਸਰ ਦੇ ਅਨਗੜ੍ਹ ਤੋਂ, ਜਿੱਥੇ ਇੱਕ ਵਿਅਕਤੀ ਨੂੰ ਲੜਾਈ ਛੁਡਵਾਉਣਾ ਮਹਿੰਗਾ ਪੈ ਗਿਆ। ਤਾਂ ਮੁੱਦਾ ਸੀ ਕਿ ਇਹ ਨੌਜਵਾਨ ਆਪਣੇ ਕੰਮ ਵਜੋਂ ਬਾਜ਼ਾਰ ਜਾ ਰਿਹਾ ਸੀ, ਰਸਤੇ 'ਚ ਹੀ ਉਸ ਨੂੰ ਇੱਕ ਹਜੂਮ ਲੜਦਾ ਵਿਖਾਈ ਦਿੰਦਾ ਤੇ ਉਹ ਝਗੜਾ ਛੁਡਵਾਉਣ ਦੀ ਕੋਸ਼ਿਸ਼ ਵਿੱਚ ਲੱਗ ਜਾਂਦਾ, ਜਿਸ ਦੇ ਸਿੱਟੇ ਵਜੋਂ ਇਹ ਹੁੰਦਾ ਕਿ ਝਗੜਦੇ ਹਜੂਮ ਨੇ ਉਸ ਨੂੰ ਵੀ ਆਪਣੇ ਕੁੱਟ ਦੇ ਘੇਰੇ ਵਿੱਚ ਲੈ ਲਿਆ, ਜਿਸ ਮਗਰੋਂ ਉਹ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ ਅਤੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਾਉਣਾ ਪਿਆ। ਤੇ ਹੁਣ ਇਹ ਦਲੇਰੀ ਦਿਖਾਉਂਦਾ ਹੋਇਆ ਸ਼ਖਸ ਇਨਸਾਫ ਦੀ ਗੁਹਾਰ ਲਗਾ ਰਿਹਾ। ਉਧਰ ਪੁਲਿਸ ਅਧਿਕਾਰੀ ਦਾ ਆਖਣਾ ਹੈ ਕਿ ਜਾਂਚ ਚੱਲ ਰਹੀ ਹੈ। ਇਸ ਬਾਰੇ ਪੀੜਤ ਨੌਜਵਾਨ ਅਤੇ ਉਸ ਦੇ ਪਰਿਵਾਰ ਦਾ ਕੀ ਕਹਿਣਾ ਹੈ, ਆਓ ਜਾਣਦੇ ਹਾਂ।
ਅਹ ਹਾਂਜੀ।
ਕੁਲਦੀਪ ਕੌਰ ਜੀ, ਮੇਰਾ ਨਾਂ ਕੁਲਦੀਪ ਕੌਰ ਹੈ। ਮੇਰਾ ਬੇਟਾ ਦਵਿੰਦਰ ਸਿੰਘ ਸਰ ਇਹ ਘਰੋਂ ਅਚਾਨਕ ਇਸ ਤਰ੍ਹਾਂ ਗਿਆ ਸੀਗਾ, ਬਾਜ਼ਾਰ ਗਿਆ, ਸਾਨੂੰ ਨਹੀਂ ਪਤਾ। ਜਦੋਂ ਮਤਲਬ ਕਿ ਰਾਤ ਇਹ ਬਹੁਤ ਜ਼ਿਆਦਾ ਖੂਨ ਨਾਲ ਲਿਬੜਿਆ, ਬਿਲਕੁਲ ਲੇਥੂ ਪੇਥੂ ਹੋਇਆ ਘਰ ਆਇਆ। ਅਸੀਂ ਫਟਾਫਟ ਇਹਨੂੰ ਚੁੱਕਿਆ, ਲੱਦਿਆ ਤੇ ਅਸੀਂ ਚੌਂਕੀ ਗਏ ਹਾਂ। ਚੌਂਕੀ ਉਹਨਾਂ ਨੇ ਉਸ ਵੇਲੇ ਪਰਚਾ ਕਹਿੰਦੇ ਵੀ ਆਹ ਡਾਟ ਲੈ ਜਾਓ, ਸਿਵਲ 'ਚ ਚੱਲ ਜਾਓ। ਅਸੀਂ ਸਿਵਲ ਗਏ ਹਾਂ, ਇਹਨੇ ਟੈ ਮਤਲਬ ਟਾਂਕੇ ਟੂੰਕੇ ਲਵਾ ਕੇ ਲੈ ਆਂਦੇ ਆ। ਉਹਨਾਂ ਨੇ ਵੀ ਸਾਨੂੰ ਕਿਹਾ ਵੀ ਸਵੇਰੇ ਫਿਰ ਅਸੀਂ ਐਕਸਰੇ ਕਰਵਾ ਕੇ ਲੈ ਕੇ ਆਏ ਹਾਂ। ਅਸੀਂ ਇਹਨਾਂ ਨੂੰ ਦੱਸਿਆ, ਅਜੇ ਤੱਕ ਸਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਇਨਸਾਫ ਚਾਹੀਦਾ ਕਿ ਸਾਡੇ ਬੱਚੇ ਨੂੰ ਜੋ ਵੀ ਸਾਡੇ ਬੱਚੇ ਦਾ ਨੁਕਸਾਨ ਹੋਇਆ, ਇਹ ਆਪ ਹੀ ਤੁਸੀਂ ਵੇਖ ਸਕਦੇ ਹੋ ਵੀ ਕੀ ਇਹਦੀ ਹਾਲਤ ਹੈ।
ਕੀ ਹੋਇਆ ਕੀ ਬਾਹਰ ਜਿਹੜੇ ਗਿਆ ਵਾ? ਕਿੱਥੇ ਗਿਆ, ਕਿੱਥੇ ਗਿਆ ਸੀ ਤੇ ਹੋਇਆ?
ਹਾਂਜੀ, ਬਾਜ਼ਾਰ ਗਿਆ ਸੀਗਾ ਜੀ, ਬਾਜ਼ਾਰ ਗਿਆ ਸੀ ਬਸ ਉੱਥੇ ਬਾਹਰ ਕਿਤੇ ਕਿਸੇ ਦੀ ਲੜਾਈ ਹੋਣ ਡਈ ਸੀ ਤੇ ਇਹਨੇ ਇਹੀ ਗੱਲ ਕਹੀ ਆ ਵੀ ਇਹਨਾਂ ਨੂੰ ਛੱਡ ਦਿਓ, ਕੀ ਉਹ ਕੀ ਲੈਣਾ ਜੇ, ਤੇ ਉਹਨਾਂ ਉਹਨਾਂ ਨੂੰ ਛੱਡ ਕੇ ਤੇ ਇਹਦੇ ਦੁਆਲੇ ਹੋ ਗਏ।
ਕਿਹੜੇ ਕਿਹੜੇ ਹਥਿਆਰ ਮਾਰੇ ਨੇ?
ਉਹਨਾਂ ਨੇ ਦਾਤਰ ਮਾਰੇ ਜੇ ਤੇ ਬੈਸਬਾਲ ਵੇਖ ਕੇ ਬਹੁਤ ਜ਼ਿਆਦਾ ਹਾਲਤ ਬੱਟੇ, ਤੇ ਬਾਕੀ ਇਹਨੂੰ ਧਮਕੀ ਵੀ ਉਹਨਾਂ ਨੇ ਲਾਈ ਆ ਕਿ ਜੇ ਤੂੰ ਕਦ- ਕਿਸੇ ਨਾਲ ਵੀ ਗੱਲ ਕੀਤੀ ਤੇ ਅਸੀਂ ਤੈਨੂੰ ਜਾਨੋਂ ਮਾਰ ਦੇਣਾ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਉਹਨਾਂ ਤੋਂ ਹੁਣ ਬਹੁਤ ਖਤਰਾ ਵਾ ਸਾਡੇ ਬੱਚੇ।
ਠੀਕ। ਹਾਂਜੀ।
ਭਾਈ ਮੈਂ ਅਨਗੜ੍ਹ ਦਾ ਰਹਿਣ ਵਾਲਾ ਜੋ।
ਕੀ ਨਾਮ ਤੁਹਾਡਾ?
ਦਵਿੰਦਰ ਸਿੰਘ ਹੈਗਾ ਜੋ ਮੇਰਾ ਨਾਮ।
ਕਿ
ਤੇ ਕੀ ਗੱਲ ਹੋਈ, ਕਿੱਥੇ ਗਏ ਸੀ?
ਭਾਈ ਮੈਂ ਨਾ ਇਸ ਤਰ੍ਹਾਂ ਜਾਂਦਾ ਦੁਕਾਨ 'ਤੇ ਕਿ ਕਿ ਝਗੜਾ ਹੁੰਦਾ ਸੀ ਮੁੰਡੇ ਦਾ, ਕਿ ਮੈਂ ਕਿਹਾ ਕਿ ਛੱਡੋ ਯਾਰ, ਕਿ ਉਹਨਾਂ ਛੱਡ ਕੇ ਮੈਨੂੰ ਉਸੇ ਵੇਲੇ ਮੈਨੂੰ ਫੜ ਲਿਆ, ਕਿ ਦਾਤਰ ਮਾਰਨ ਡਿਆ ਪਏ, ਇਸ ਤਰ੍ਹਾਂ ਬੈਸ ਮਾਰਨ ਡਿਆ ਪਏ, ਕਿ ਦੋ ਤਿੰਨ ਉਹਨਾਂ ਕੋਲ ਪਿਸਟਲ ਵੀ ਹੈਗੇ ਸੀ, ਉਹਨਾਂ ਨੇ ਮੇਰੇ ਮੱਥੇ 'ਤੇ ਰੱਖੇ ਕਿ ਜੇ ਕੋਈ ਗੱਲ ਕੀਤੀ ਤੈਨੂੰ ਗੋਲੀ ਮਾਰ ਦਾਂਗੇ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਭਾਈ ਕੀਤੀ ਆ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਹੋਣਾ ਚਾਹੀਦਾ ਭਾਈ।
ਠੀਕ।
ਇਹ ਸਰ ਜੀ ਦਵਿੰਦਰ ਸਿੰਘ ਵੱਲੋਂ ਸਾਡੇ ਕੋਲ ਦਰਖਾਸਤ ਆਈ ਹੈ, ਲੜਾਈ ਝਗੜਾ ਹੋਇਆ ਇਹਨਾਂ ਦਾ ਬ- ਸ਼ਾਦੀ ਸ਼ਾਹ ਦੇ ਕੋਲ, ਅਤੇ ਉਹਦਾ ਡਾਕਟ ਕੱਟ ਕੇ ਦਿੱਤਾ ਸੀ ਅਤੇ ਹਾਲੇ ਤੱਕ ਰਿਜ਼ਲਟ ਮਿਲਿਆ ਨਹੀਂ।
ਹੂੰ। ਹੂੰ।
ਰਿਜ਼ਲਟ ਆਉਣ 'ਤੇ ਅਗਲੀ ਕਾਰਵਾਈ ਕੀਤੀ ਜਾਏਗੀ, ਤਫਤੀਸ਼ ਚੱਲ ਰਹੀ ਸਾਡੀ।
ਕੀ ਦੱਸਿਆ ਗਿਆ, ਝਗੜਾ ਕਿਹੜੀ ਗੱਲੋਂ ਹੋਇਆ ਵਾ?
ਝਗੜਾ ਇਹ ਬਸ ਗਲੀ ਵਿੱਚ ਕਿਤੇ ਹੋਰ ਕੋਈ ਮੁੰਡੇ ਲੜ ਰਹੇ ਸੀ, ਦਵਿੰਦਰ ਛਡਾ ਰਿਹਾ ਸੀ ਉਹਨਾਂ ਨੂੰ ਅਤੇ ਉਹ ਇਹਦੇ ਗਲ ਪੈ ਗਏ।
ਹੂੰ।
ਕੋਈ ਏਡੀ ਖਾਸ ਰੰਜਿਸ਼ ਨਹੀਂ ਹੈਗੀ, ਨਹੀਂ ਜ਼ਿਆਦਾ ਇਹਦੀ।
ਉਹ ਕਹਿੰਦੇ ਕਾਫੀ ਹਥਿਆਰ ਵਗੈਰਾ, ਕਾਫੀ ਦਾਤਰ ਵਗੈਰਾ ਮਾਰੇ ਗਏ ਤੇ।
ਨਹੀਂ, ਹਥਿਆਰ ਵਗੈਰਾ ਨਹੀਂ, ਪਹਿਲਾਂ ਇਹਦੇ ਸਗੋਂ ਇਹਨਾਂ ਦਵਿੰਦਰ ਹੋਣਾ ਵੀ ਉਹਨਾਂ ਦੇ ਘਰ ਜਾ ਕੇ ਪਏ ਅਤੇ ਉਹਦੀ ਰੰਜਿਸ਼ 'ਚ ਇਹਨੂੰ ਆਣ ਕੇ ਮਾਰਿਆ ਉਹਨਾਂ ਨੇ।
ਹੂੰ। ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਕੋਈ ਸਾਡੇ ਵੱਲੋਂ ਇਹ ਬਸ ਵੇਟ ਕਰ ਰਹੇ ਹਾਂ ਉਹਦੀ ਰਿਜ਼ਲਟ ਦੀ, ਜੋ ਵੀ ਆਈ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਅਗਲੀ।